ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਬਠਿੰਡਾ ਵਾਇਆ ਬਾਜਾਖਾਨਾ ਜਾਣਾ ਹੋਵੇ ਤਾਂ ਬਰਗਾੜੀ ਦੇ ਵਿੱਚ ਦੀ ਸੜਕ ਲੰਘਦੀ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦੇ, ਇਹਨਾਂ ਕੋਲ ਕੱਟੀਆਂ ਝੋਟੀਆਂ ਵਿਕਰੀ ਵਾਲੀਆਂ ਹੁੰਦੀਆਂ। ਪੰਜ ਨਗ ਅੱਜ ਦਿਖਾਉਣੇ ਆ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜਿਹਨੂੰ ਜਿਹੜਾ ਨਗ ਚੰਗਾ ਲੱਗਿਆ ਉਹਦੀ ਤਸੱਲੀ ਜ਼ਰੂਰ ਆ ਕੇ ਕਰ ਲਿਓ, ਆਪਦੀ ਸਮਝ ਨਾਲ ਖਰੀਦ ਲਿਓ। ਇੱਕ ਬੇਨਤੀ ਹੈ ਵੀ ਇਹਨਾਂ ਦੇ ਕੱਦ ਦਾ ਅੰਦਾਜ਼ਾ ਸਾਹਮਣੇ ਖੁਰਲੀ ਦੇ ਉੱਤੋਂ ਤੁਸੀਂ ਲਾ ਸਕਦੇ ਹੋ। ਲਗਭਗ ਦੋ ਸਵਾ ਦੋ ਫੁੱਟ ਦੀ ਖੁਰਲੀ ਹੈ, ਉਹਦੇ ਤੋਂ ਕਿੰਨਾ ਕੁ ਪਸ਼ੂ ਉੱਚਾ ਲੱਗਦਾ ਉਹਦੇ ਹਿਸਾਬ ਤੇ ਤੁਸੀਂ ਅੰਦਾਜ਼ਾ ਇਹਨਾਂ ਦੀ ਹਾਈਟ ਦਾ ਲਾ ਸਕਦੇ ਹੋ। ਸੋ ਆਓ ਬਾਈ ਨਾਲ ਗੱਲਬਾਤ ਕਰੀਏ, ਇੱਕ ਇੱਕ ਕਰਕੇ ਨਗ ਤੁਹਾਨੂੰ ਤੋਰ ਕੇ ਦਿਖਾਉਂਦੇ ਜਾਵਾਂਗੇ। ਰੇਟ ਵੀਡੀਓ 'ਚ ਹੀ ਹੁੰਦੇ ਆ, ਬਾਕੀ ਤੁਸੀਂ ਆ ਕੇ ਫਾਈਨਲ ਕਰ ਲਿਓ। ਗੁਰਦਾਸ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਗੁਰਦਾਸ, ਪੰਜ ਨਗ ਅੱਜ ਦਿਖਾ ਰਹੇ ਹਾਂ।
ਹਾਂਜੀ, ਪੰਜ ਹੈ ਜੀ।
ਪਹਿਲੇ ਨੰਬਰ ਤੇ ਕੱਟੀ ਦੰਦੋਂ ਕਿਵੇਂ ਹੈ?
ਖੀਰੀ ਹੈ ਜੀ।
ਰੇਟ ਇਹਦਾ
ਰੇਟ ਇਹਦਾ ਛੱਤੀ ਹਜ਼ਾਰ ਰੁਪਈਆ।
ਤੋਰ ਦੇ। ਦੋਸਤੋ ਰੇਟ ਛੱਤੀ ਹਜ਼ਾਰ ਹੈ, ਦੰਦੋਂ ਖੀਰੀ ਹੈ। ਢਾਂਚਾ ਤੁਸੀਂ ਇਹਦਾ ਵੀਡੀਓ 'ਚੋਂ ਦੇਖ ਲੈਣਾ, ਸਿੰਗ ਇਹਦਾ ਛੋਟਾ ਤੇ ਨਾਲ ਹੀ ਮੁੜਿਆ ਹੋਇਆ।
ਦੇਖ ਲਓ, ਮੇਰਾ ਪੌਣੇ ਛੇ ਫੁੱਟ ਕੱਦ ਹੈ ਜੀ।
ਠੀਕ ਹੈ।
ਹਾਂਜੀ।
ਸੋ ਦੋਸਤੋ ਗੁਰਦਾਸ ਦੀ ਹਾਈਟ ਜਿਹੜੀ ਪੌਣੇ ਛੇ ਫੁੱਟ ਹੈਗੀ ਹੈ,
ਸਿੰਗ ਬਹੁਤ ਛੋਟਾ ਜੀ ਇਹਦਾ, ਬਰੀਕ ਜਮਾ।
ਸੋ ਉਸ ਹਿਸਾਬ ਤੇ ਤੁਸੀਂ ਜੱਜਮੈਂਟ ਕੱਟੀ ਦੀ ਹਾਈਟ ਦੀ ਵੀ ਕਰ ਸਕਦੇ ਹੋ। ਸਿੰਗ ਬਿਲਕੁਲ ਹੀ ਛੋਟਾ ਕੱਟੀ ਦਾ, ਨਾਲ ਹੀ ਮੁੜਿਆ ਹੋਇਆ। ਢਾਂਚਾ ਤੁਸੀਂ ਦੇਖ ਲਓ, ਕਮਾਲ ਹੈ। ਦੇਖੋ ਇਹਦਾ ਸਟਰਕਚਰ। ਲੈ ਚੱਲ ਬਈ। ਛੱਤੀ ਹਜ਼ਾਰ ਰੇਟ ਹੈ। ਹੇਠੋਂ ਪੂਛ ਦੇ ਵਿੱਚ ਦੋ ਚਾਰ ਵਾਲ ਬਿਲਕੁਲ ਐਂਡ ਵਾਲੇ ਪਾਰਟ ਦੇ ਉੱਤੇ ਥੋੜੇ ਵਾਈਟ ਦਿਸਦੇ ਆ, ਬਾਕੀ ਲਗਭਗ ਇਹ ਕਾਲੀ ਦਿਸਦੀ ਹੈ ਕੱਟੀ। ਪਹਿਲੇ ਨੰਬਰ ਤੇ ਰੇਟ ਛੱਤੀ ਹਜ਼ਾਰ। ਇਹਦੇ ਨਾਲ ਜਿਹੜੀ ਕੱਟੀ ਖੜੀ ਹੈ ਗੁਰਦਾਸ, ਇਹਦੀ ਕੀ ਡਿਟੇਲ ਆ ਬਈ? ਇਹ ਦੰਦੋਂ ਤਾਂ ਖੀਰੀ ਲੱਗਦੀ ਹੈ, ਛੋਟੀ ਉਮਰ ਹੀ ਹੈ।
ਇਹਦਾ ਖੀਰੀ ਤੇਰਾਂ ਮਹੀਨਿਆਂ ਦਾ ਬੱਚਾ ਜੀ ਹਜੇ।
ਠੀਕ ਹੈ, ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਤੀਹ ਹਜ਼ਾਰ ਰੁਪਈਆ।
ਤੀਹ ਹਜ਼ਾਰ ਰੇਟ ਦੋਸਤੋ, ਤੇ ਛੋਟੀ ਉਮਰ, ਕੱਟੀ ਸੋਹਣੀ ਹੈ।
ਹਾਂਜੀ। ਸਿੰਗ ਮੋੜੀ ਆਉਂਦੀ ਹੈ ਜੀ।
ਸੋ ਇਹਦਾ ਵੀ ਤੁਸੀਂ ਸਟਰਕਚਰ ਦੇਖ ਸਕਦੇ ਹੋ। ਤੀਹ ਹਜ਼ਾਰ ਰੇਟ ਹੈ। ਹਾਈਟ ਦਾ ਅੰਦਾਜ਼ਾ ਤੁਸੀਂ ਲਾ ਲਿਓ, ਗੁਰਦਾਸ ਸਾਹਮਣੇ ਤੁਹਾਨੂੰ ਦਿਸਦਾ ਹੈ ਤੇ ਕੱਟੀ ਵੀ ਤੁਸੀਂ ਨਾਲ ਦੇਖ ਸਕਦੇ ਹੋ।
ਸਿੰਗ ਮੋੜੀ ਆਉਂਦੀ ਜਮਾ ਕੋਲ।
ਸਿੰਗ ਦੋਸਤੋ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ, ਆਸ ਹੈ ਵੀ ਬਿਲਕੁਲ ਨੇੜ ਮੋੜ ਜੂਗੀ। ਢਾਂਚਾ ਚੰਗਾ ਕੱਟੀ ਦਾ। ਇਹਦਾ ਰੇਟ ਤੀਹ ਹਜ਼ਾਰ ਹੈ।
ਜਿਹੜੀ ਇਹਦੇ ਨਾਲ ਕੱਟੀ ਦੰਦੋਂ ਇਹ ਕਿਵੇਂ?
ਇਹ ਵੀ ਖੀਰੀ ਹੈ ਜੀ, ਪੌਣੇ ਦੋ ਸਾਲ ਉਮਰ ਹੈ ਜੀ।
ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ ਉਨੱਤੀ ਹਜ਼ਾਰ ਰੁਪਈਆ ਜੀ।
ਤੋਰ ਦੇ। ਰੇਟ ਉਨੱਤੀ ਹਜ਼ਾਰ ਹੈ, ਦੰਦੋਂ ਖੀਰੀ ਹੈ ਹਜੇ।
ਸਿੰਗ ਇਹਦਾ ਵੀ ਬਰੀਕ ਛੋਟਾ ਜੀ।
ਸਿੰਗ ਦੀ ਸ਼ੇਪ ਦੋਸਤੋ ਤੁਸੀਂ ਹੁਣ ਵੀਡੀਓ 'ਚ ਦੇਖ ਲੈਣੀ। ਥਣ ਚਾਰ ਹੀ ਆ, ਸੋਹਣੇ ਆ, ਬਿੱਥੀ ਤੇ ਦਿਸਦੇ ਆ। ਲਿਆ, ਇਹਦਾ ਰੇਟ ਉਨੱਤੀ ਹਜ਼ਾਰ ਆ। ਬਹੁਤ ਸੋਹਣੀ ਹੈ ਥੱਲੋਂ ਥਣਾਂ ਵਾਲੇ ਪੱਖ ਤੋਂ ਕੱਟੀ। ਬਾਕੀ ਜਿਹੜਾ ਢਾਂਚਾ ਉਹ ਤੁਸੀਂ ਵੀਡੀਓ 'ਚ ਦੇਖ ਲਿਓਗੇ। ਸਿੰਗ ਦੋਨੇ ਇੱਕੋ ਜਿਹੀ ਸ਼ੇਪ ਦੇ ਆ। ਇਹਦੋਂ ਅੱਗੇ ਇੱਕ ਕੱਟੀ ਹੋਰ ਤੁਹਾਨੂੰ ਦਿਖਾਉਣੇ ਆ। ਗੁਰਦਾਸ, ਇਹ ਦੰਦੋਂ ਕਿਵੇਂ ਬਾਈ?
ਇਹ ਵੀ ਖੀਰੀ ਹੈ ਜੀ, ਨੀਲੀ ਰਾਵੀ।
ਇਹਦਾ ਰੇਟ ਕੀ ਰਹੂਗਾ?
ਰੇਟ ਇਹਦਾ ਇਕੱਤੀ ਹਜ਼ਾਰ ਰੁਪਈਆ ਜੀ।
ਤੋਰੀ। ਰੇਟ ਇਕੱਤੀ ਹਜ਼ਾਰ ਆ ਦੋਸਤੋ, ਇਹ ਖੀਰੀ ਆ ਦੰਦੋਂ।
ਤੇ ਇੱਧਰਲੀ ਅੱਖ 'ਚ ਵੀ ਜਵਾਬ ਹੈਗਾ ਪੂਰਾ ਹੀ।
ਠੀਕ ਹੈ, ਕੱਖ ਪੂਰੀ ਚਿੱਟੀ ਹੈ, ਦੂਜੀ ਚ ਜਵਾਬ ਹੈਗਾ।
ਤੇ
ਇਕੱਤੀ ਹਜ਼ਾਰ ਇਹਦਾ ਰੇਟ ਹੈ। ਢਾਂਚਾ ਤੁਸੀਂ ਹੁਣ ਇਹਦਾ ਵੀਡੀਓ 'ਚ ਦੇਖ ਲਓ। ਇਹਨੂੰ ਫੇਰ ਮੋੜੀ ਇੱਧਰ ਨੂੰ, ਫੇਰ ਇਹਦੇ ਤੋਰ ਤੂਰ ਚੰਗੀ ਤਰ੍ਹਾਂ ਦੱਸੋ ਵੀਡੀਓ ਦੇ ਮਾਧਿਅਮ ਨਾਲ ਦੇਖ ਲਓ। ਕੱਦ ਕਾਠ ਇਹਦਾ ਤੁਸੀਂ ਹੁਣ ਜੱਜਮੈਂਟ ਕਰ ਹੀ ਸਕਦੇ ਹੋ। ਪੌਣੇ ਛੇ ਫੁੱਟ ਹਾਈਟ ਗੁਰਦਾਸ ਦੀ ਹੈ ਤੇ ਉਹਦੇ ਨਾਲ ਖੜੀ ਤੁਹਾਨੂੰ ਕਿੱਡੀ ਕੁ ਲੱਗਦੀ ਉਹਦਾ ਅੰਦਾਜ਼ਾ ਲਾ ਲਿਓ। ਮੋੜ ਲਾ ਬਈ, ਲੈ ਚੱਲ। ਸੋ ਇਹਦਾ ਰੇਟ ਇਕੱਤੀ ਹਜ਼ਾਰ ਹੈ। ਇੱਕ ਹੋਰ ਲਾਸਟ ਉੱਤੇ ਕੱਟੀ ਤੁਹਾਨੂੰ ਦਿਖਾਉਣੇ ਆ। ਗੁਰਦਾਸ, ਇਹਦੀ ਕੀ ਰੇਟ ਇਹਦਾ?
ਇਹ ਵੀ ਡੇਢ ਸਾਲ ਦੀ ਹੈ, ਡੇਢ ਸਾਲ ਦੀ। ਤੀਹ ਹਜ਼ਾਰ ਰੁਪਈਆ।
ਤੋਰ ਦੇ। ਤੀਹ ਹਜ਼ਾਰ ਰੇਟ ਆ ਦੋਸਤੋ, ਉਮਰ ਡੇਢ ਸਾਲ ਹੈ। ਢਾਂਚਾ ਉੱਤੋਂ ਸੋਹਣਾ, ਸਿੰਗ ਇਹਦੇ ਵੀ ਪਤਲੇ ਆ, ਨੇੜ ਮੋੜੇ ਵੇ ਆ। ਸੋ ਇਹ ਦੱਸੋ ਲਗਭਗ ਤੀਹ ਤੋਂ ਪੈਂਤੀ ਛੱਤੀ ਦੀ ਰੇਂਜ ਦੀਆਂ ਕੱਟੀਆਂ ਹੈ। ਚਾਰ ਜਿਹੜੀਆਂ ਇਹ ਤੀਹ ਦੇ ਆਸ-ਪਾਸ ਦੇ ਰੇਟ ਆ ਤੇ ਇੱਕ ਕੱਟੀ ਦਾ ਰੇਟ ਛੱਤੀ ਹਜ਼ਾਰ ਹੈ। ਪੰਜ ਟੋਟਲ ਨਾਗ ਹੈ। ਰੇਟ ਤੁਹਾਨੂੰ ਦੱਸਦੇ ਆ, ਬਾਕੀ ਤਸੱਲੀ ਤੁਸੀਂ ਆ ਕੇ ਕਰ ਲਓ ਜੀ। ਜਿਹੜਾ ਪਸ਼ੂ ਤੁਹਾਨੂੰ ਜੱਚਦਾ ਹੈ, ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।